ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਚੋਂ ਇੱਕ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਕੋਟਲਾ ਮੇਹਰ ਸਿੰਘ ਵਾਲਾ,
ਤਹਿਸੀਲ ਜੀ,
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਚੁਰੰਜਾ ਉਨਾਨਵੇਂ ਛੇ ਸਤਾਰਾਂ।
ਠੀਕ ਹੈ ਬਾਈ, ਸੂਆ ਕਿੰਨਵਾਂ ਸੂੰਦੀ ਮੱਝ ਜੀ?
ਸੂਆ ਤੀਜਾ ਜੀ।
ਤੀਜਾ ਸੂਆ ਸੂਗੀ। ਕਿੰਨਾ ਸਮਾਂ ਲੈ ਜੂ ਬਾਈ ਹਜੇ?
ਸਮਾਂ ਪੱਚੀ ਤਰੀਕ ਨੂੰ ਦਿਨ ਪੂਰੇ ਜੀ ਇਸ।
ਡੇਟ ਮੁਤਾਬਕ।
ਹਾਂਜੀ।
ਚਲੋ ਦੋ ਦਿਨ ਵੱਧ ਜਾਣ ਘੱਟ ਜਾਣ ਉਹ ਵੱਖਰੀ ਗੱਲ ਹੈ ਜੀ।
ਹਾਂਜੀ।
ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹਦਾ ਸਤਾਰਾਂ ਕਿਲੋ ਚੋਇਆ ਜੀ ਦੁੱਧ।
ਚੋਇਆ ਵਾ ਜੀ।
ਹਾਂਜੀ।
ਐਤਕੀ ਯਾਰ ਕਿੰਨਾ ਕੁ ਪਿਆ ਜੂ ਬਾਈ?
ਬਸ ਅਠਾਰਾਂ ਤੱਕ ਲੋ ਜੀ।
ਹੂੰ, ਤੋਰ ਕੇ ਦਿਖਾ ਦਿਓ ਜੀ।
ਬਸ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਜੀ। ਤਿਆਰੀ ਸੋਹਣੀ ਕੀਤੀ ਵੀ ਆ, ਸੋਹਣਾ ਢਾਂਚਾ, ਕੱਦ ਕਾਠ ਵੀ ਚੰਗਾ ਤੇ ਸੰਭੀ ਪਲੀ ਵੀ ਚੰਗੀ ਆ। ਲੈ ਆਓ ਜੀ ਇੱਧਰ ਨੂੰ ਵਾਪਸ। ਸੋਹਣਾ ਮੁੱਠੀ ਵਾਲਾ ਥਣ ਆ ਜਿਹੜਾ ਡੇਟ ਮੁਤਾਬਕ ਪੱਚੀ ਤਰੀਕ ਨੂੰ ਜੀ, ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂਜੀ।
ਬਾਕੀ ਦੋ ਦਿਨ ਵੀਰੇ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਫਿੱਟ ਫਿੱਟ ਲੇਵਾ ਜੀ। ਬਾਈ ਦੱਸਦਾ, ਰੋਕ ਲਿਓ ਜੀ ਇੱਥੇ। ਸਤਾਰਾਂ ਕਿਲੋ ਦੁੱਧ ਆਪਣਾ ਪਿਛਲੇ ਸੂਏ ਦਾ ਚੋਇਆ ਵਾ। ਐਤਕੀ ਵੀ ਉਮੀਦ ਸਤਾਰਾਂ ਅਠਾਰਾਂ ਦੀ ਆ। ਬਾਕੀ ਵੀਰੇ ਦੁੱਧ ਹੁੰਦਾ ਮੈਨੇਜਮੈਂਟ ਦਾ, ਸੇਵਾ ਸੰਭਾਲ ਦਾ, ਜਿੰਨੀ ਤੁਸੀਂ ਸੇਵਾ ਕਰ ਸਕਦੇ ਆ ਓਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਬਈ ਫੁੱਲ ਗਾਰੰਟੀ ਆ, ਬੇਫਿਕਰ ਹੋ ਕੇ ਆ ਜੇ ਹਨਾ ਬਾਈ ਕੋਈ।
ਫੁੱਲ ਗਰੰਟੀ। ਹਾਂਜੀ।
ਵੈਸੇ ਵੀ ਸਾਰੀ ਜੈਡ ਬਲੈਕ ਹੀ ਆ ਵੀਰੇ, ਕੋਈ ਵਾਲ ਵੀ ਨਹੀਂ ਚਿੱਟਾ, ਯਾਨੀ ਬੱਚੇ ਵੀ ਕਰਮ ਵਾਲੀ ਤੋਂ ਲੈਣੇ ਹੁਣ ਤਾਂ ਚੰਗੇ ਪਾਜੂ। ਬਾਕੀ ਵੀਰੇ ਸੇਵਾ ਤੁਸੀਂ ਮਾਲਕਾਂ ਦੀ ਦੇਖ ਹੀ ਸਕਦੇ ਹੋ, ਫੁੱਲ ਸੰਭੀ ਪਲੀ ਆ। ਆਪਾਂ ਕਹਿ ਸਕਦੇ ਆ ਬਈ ਮੰਜਾ ਡਹਿੰਦਾ ਮੱਝ ਤੇ ਇੰਨੀ ਚੌੜੀ ਆ। ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ। ਜੇ ਆਪਾਂ ਪੰਜ ਚਾਰ ਦਿਨ ਵੀਰੇ ਰੋਕ ਕੇ ਵੀ ਵੀਡੀਓ ਬਣਾਉਂਦੇ ਤਾਂ ਤਿਆਰੀ ਬਹੁਤ ਜ਼ਿਆਦਾ ਕਮਾਲ ਦੀ ਕੀਤੀ ਹੋਣੀ ਸੀ, ਕਿਉਂਕਿ ਅੱਗੇ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ। ਪਿਓਰ ਮੋਰਾ 'ਚ ਪੈ ਜਾਂਦੀ ਹੈ ਜੀ, ਜੈਡ ਬਲੈਕ। ਤੇ ਬਾਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ?
ਕੀਮਤ ਵੀਰੇ ਇੱਕ ਅੱਸੀ ਆਈ ਮੁੱਲ, ਲੈਣ ਦੇਣ ਵਾਲਾ ਆਪਣਾ ਇੱਕ ਪਚਵੰਜਾ ਹੋਊਗਾ ਜੀ।
ਹਾਂਜੀ, ਇੱਕ ਪਚਵੰਜਾ। ਜੇ ਤਾਂ ਮੁੱਲ ਕਰਾਉਣਾ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਜਿਹੜੀ ਫਿਕਸ ਡਿਮਾਂਡ ਆ ਉਹ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ।
ਹਾਂਜੀ। ਪਚਵੰਜਾ ਜੀ। ਹਾਂਜੀ।
ਬਾਈ ਦੀ ਗੱਲ ਵੀ ਸਹੀ ਆ ਬਈ, ਜੇ ਤਾਂ ਤੁਸੀਂ ਵੀਰੇ ਸੌਦੇ ਵਾਲੇ ਪਾਸੇ ਪੈਣਾ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਤੇ ਨਹੀਂ ਇੱਕ ਲੱਖ ਪਚਵੰਜਾ ਹਜ਼ਾਰ ਚੋਂ ਛੋੜ ਕਰ ਦਾਂਗੇ। ਜਾਇਜ਼ ਕੀਮਤ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਵੀਰੇ ਚੰਗੇ ਰੁਪਈਆਂ ਦੀ ਆ, ਕਿਉਂਕਿ ਸਤਾਰਾਂ ਅਠਾਰਾਂ ਕਿਲੋ ਇਹਦੀ ਮਿਲਕ ਕਪੈਸਿਟੀ ਆ। ਚੌੜਾ ਪਿੱਠ ਪੂੜਾ, ਪਤਲੀ ਚਮੜੀ ਆ। ਬਾਕੀ ਜਿਹੜੇ ਵੀਰ ਬਰੀਡਰ ਹੋਣਗੇ ਉਹਨਾਂ ਵੀਰਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ ਹੋਊਗੀ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।